ਭੈਣ ਭਰਾਵਾਂ ਨੂੰ ਗੁਰਵਿੰਦਰ ਮਾਨ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਦੇ ਪਿੰਡ ਗੁੰਮਟੀ ਕਲਾਂ ਵਿੱਚ। ਕਿਵੇਂ ਪਿਆ ਇਸ ਪਿੰਡ ਦਾ ਨਾਂ ਗੁੰਮਟੀ ਕਲਾਂ? ਕੀ ਹਨ ਇੱਥੋਂ ਦੇ ਪਟਿਆਲੇ ਅਤੇ ਨਾਭੇ ਦੇ ਰਾਜਿਆਂ ਨਾਲ ਕੀ ਹਨ ਇਸ ਪਿੰਡ ਦੇ ਸਬੰਧ? ਕਿਉਂ ਕਿਹਾ ਜਾਂਦਾ ਹੈ ਇਹਨਾਂ ਨੂੰ ਸਿੱਧੂ ਲੋਹੜਕਰਗੀ? ਇਸੇ ਵਿਸ਼ੇ ਤੇ ਅੱਜ ਖਾਸ ਗੱਲਬਾਤ ਕਰਨ ਲਈ ਸਾਡੇ ਨਾਲ ਬਲਜੀਤ ਸਿੰਘ ਗੁੰਮਟੀ ਕਲਾਂ ਤੋਂ, ਜੋ ਕਿ ਇਸੇ ਪਿੰਡ ਦੇ ਵਸਿੰਦੇ ਹਨ। ਆਓ ਕਰਦੇ ਹਾਂ ਉਹਨਾਂ ਨਾਲ ਇਸੇ ਵਿਸ਼ੇ ਤੇ ਹੀ ਖਾਸ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਬਲਜੀਤ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਜੀ, ਅੱਜ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਹੈ, ਉਹ ਸਿੱਧੂਆਂ ਦੇ ਪਿੰਡ ਗੁੰਮਟੀ ਕਲਾਂ ਬਾਰੇ ਹੀ ਕਰਨੀ ਹੈ ਵੀ ਇਹ ਸਿੱਧੂ ਤੇ ਪਿੰਡ ਗੁੰਮਟੀ ਕਲਾਂ ਇਹ ਕਿਸ ਤਰ੍ਹਾਂ ਇਹ ਬੱਝੇ ਪਿੰਡ, ਤੇ ਇਹ ਸਿੱਧੂ ਮੰਨ ਲਓ ਵੀ ਕਿੱਥੋਂ ਆਏ, ਕਿੱਥੋਂ ਸਿੱਧੂ ਆਏ ਤੇ ਕਿਵੇਂ ਇਹ ਪਿੰਡ ਬੱਝਾ, ਇਸੇ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਬਾਰੇ ਜਾਣਕਾਰੀ ਦਿਓ।
ਸਿੱਧੂਆਂ ਦਾ ਤੇ ਇਸ ਪਿੰਡ ਦਾ ਪਿੱਛਾ ਜੈਸਲਮੇਰ ਦਾ ਆ ਰਿਹਾ ਹੈ।
ਅੱਛਾ ਜੀ।
ਇਹ ਤੀਜੇ ਮੁਗਲ ਬਾਦਸ਼ਾਹ ਅਕਬਰ ਦੇ ਕਹਿਰ ਤੋਂ ਸਤਾਏ ਹੋਏ,
ਹਾਂਜੀ,
ਚੱਲਦੇ ਹੋਏ ਉੱਥੋਂ ਪਿੰਡ ਮਹਾਰਾਜ ਪਹੁੰਚੇ।
ਮਹਾਰਾਜ ਜੋ ਰਾਮਪੁਰੇ ਦੇ ਨਾਲ,
ਰਾਮਪੁਰਾ ਫੂਲ ਆ, ਪੰਜਾਬ ਦੇ ਵੱਡੇ ਵੱਡੇ ਪਿੰਡਾਂ ਵਿੱਚੋਂ ਗਿਣਿਆ ਜਾਂਦਾ ਹੈ।
ਅੱਛਾ ਜੀ।
ਉੱਥੇ ਪਹੁੰਚੇ, ਉੱਥੇ ਛੇਵੇਂ ਪਾਤਸ਼ਾਹ ਦੀ ਇਹਨਾਂ ਨੇ ਜੰਗਾਂ ਯੁੱਧਾਂ ਵਿੱਚ, ਹਰਗੋਬਿੰਦ ਸਾਹਿਬ ਦੀ ਜੰਗਾਂ ਯੁੱਧਾਂ ਵਿੱਚ ਸਹਾਇਤਾ ਕੀਤੀ।
ਪਾਤਸ਼ਾਹ ਠੀਕ ਹੈ ਜੀ। ਹਾਂਜੀ।
ਉਸ ਤੋਂ ਖੁਸ਼ ਹੋ ਕੇ ਉਹਨਾਂ ਨੇ ਇਹਨਾਂ ਨੂੰ ਪਿੰਡ ਬੰਨ੍ਹਣ ਦਾ ਮਾਣ ਬਖਸ਼ਿਆ। ਇਹਨਾਂ ਨੇ ਆਪਦੇ ਸਿੱਧੂ ਵੰਸ਼ ਦੇ ਨਾਂ ਤੇ ਮੋੜੀ ਗੱਡੀ।
ਹਾਂਜੀ।
ਮਾਨਾਂ ਤੇ ਭੁੱਲਰਾਂ ਨੇ ਉਹ ਮੋੜੀ ਚੱਕ ਕੇ ਖੂਹ ਵਿੱਚ ਸੁੱਟ ਦਿੱਤੀ।
ਹਾਂਜੀ। ਹਾਂਜੀ।
ਇਹਨਾਂ ਨੇ ਫੇਰ ਸ਼ਿਕਾਇਤ ਕੀਤੀ, ਬੇਨਤੀ ਕੀਤੀ ਛੇਵੇਂ ਪਾਤਸ਼ਾਹ ਕੋਲ, ਹਰਗੋਬਿੰਦ ਸਾਹਿਬ ਕੋਲ, ਵੀ ਸਾਡੀ ਮੋੜੀ ਤਾਂ ਉਹਨਾਂ ਨੇ ਖੂਹ ਵਿੱਚ ਸੁੱਟ ਦਿੱਤੀ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਛੇਵੇਂ ਪਾਤਸ਼ਾਹ ਨੇ ਵਰ ਦਿੱਤਾ, ਉਹ ਕਮਲਿਓ, ਤੁਹਾਡੀ ਤਾਂ ਪਤਾਲ ਵਿੱਚ ਜੜ ਲੱਗ ਗਈ ਹੈ, ਤੁਹਾਨੂੰ ਕੌਣ ਹੈ ਪੱਟਣ ਵਾਲਾ?
ਇਹ ਮਹਾਰਾਜ 'ਚ ਹੀ ਹੋਈ ਜੀ ਇਹ ਸਾਰੀ ਘਟਨਾ?
ਇਹ ਘਟਨਾ ਮਹਾਰਾਜ ਵਿੱਚ ਹੀ ਹੋਈ ਹੈ।
ਠੀਕ ਹੈ ਜੀ।
ਉਸ ਤੋਂ ਅੱਗੇ ਜਾ ਕੇ ਇਸ ਬੰਸ ਵਿੱਚੋਂ ਬਾਬਾ ਫੂਲ ਹੋਇਆ, ਜੋ ਕਿ ਪ੍ਰਤਾਪੀ ਯੋਧਾ ਸੀ।
ਹਾਂਜੀ। ਫੂਲ ਜੋ ਆਪਣਾ ਰਾਮਪੁਰੇ ਦੇ ਨਾਲ, ਮਹਾਰਾਜ ਦੇ ਨਾਲ ਹੀ।
ਰਾਮਪੁਰੇ ਫੂਲ ਕੋਲੇ, ਫੂਲ ਨਾਂ ਦਾ ਯੋਧਾ ਸੀ।
ਹਾਂਜੀ। ਹਾਂਜੀ।
ਉਸਨੇ ਪਿੰਡ ਫੂਲ ਵਸਾਇਆ, ਜੋ ਕਿ ਪੰਜਾਬ ਦੇ ਵੱਡੇ ਪਿੰਡਾਂ ਵਿੱਚੋਂ ਗਿਣਿਆ ਜਾਂਦਾ ਹੈ।
ਇਹ ਵੱਡੇ ਪਿੰਡਾਂ ਦੇ ਵਿੱਚੋਂ ਮੰਨ ਲਓ ਭਾਈ ਰੂਪਾ ਵੀ ਆ ਜਾਂਦਾ ਹੈ।
ਭਾਈ ਰੂਪਾ ਦੇ ਨਾਲੋਂ ਵੀ ਵੱਡਾ ਹੈ ਫੂਲ।
ਠੀਕ ਹੈ ਜੀ।
ਉਸ ਦੇ ਬਾਬੇ ਫੂਲ ਦੇ ਦੋ ਵਿਆਹ ਸਨ।
ਹਾਂਜੀ।
ਵੱਡੇ ਵਿਆਹ ਦੀ ਔਲਾਦ ਰਾਮ ਸਿੰਘ ਤੇ ਤਰਲੋਕ ਸਿੰਘ, ਜਿਨ੍ਹਾਂ ਨੇ ਪਟਿਆਲਾ ਅਤੇ ਨਾਭਾ ਬੰਸ ਉਹਨਾਂ ਦੀ ਨੇ ਅੱਗੇ ਜਾ ਕੇ ਰਾਜ ਕੀਤਾ।
ਠੀਕ ਹੈ ਜੀ।
ਛੋਟੇ ਜਿਹੜੀ ਘਰ ਵਾਲੀ ਸੀ, ਉਸ ਦਾ ਨਾਮ ਮਾਈ ਰਾਜੀ ਸੀ।
ਇਹ ਮਾਈ ਰਾਜੀ ਇਹ ਕਿੱਥੋਂ ਦੀ ਸੀ?
ਇਹ ਪਿੰਡ ਸਿਧਾਣਾ,
ਸਿਧਾਣਾ ਜਿਹੜਾ ਹਰਨਾਮ ਸਿੰਘ
ਫੂਲ ਦੇ ਨੇੜੇ ਹੀ ਪੈਂਦਾ ਹੈ।
ਕੌਲੋਕੇ ਹਰਨਾਮ ਸਿੰਘ ਵਾਲੇ ਦੇ ਨਾਲ ਜਿਹੜਾ ਉਹ ਸਿਧਾਣਾ।
ਸਿਧਾਣਾ, ਉੱਥੋਂ ਸਿਧਾਣੇ ਦੀ ਸੀ।
ਠੀਕ ਹੈ ਜੀ।
ਉਸਦੇ ਤਿੰਨ ਪੁੱਤਰ ਸਨ।
ਠੀਕ ਹੈ ਜੀ।
ਤਖਤਮਲ, ਚੰਨੂ ਅਤੇ ਝੰਡੂ।
ਹਾਂਜੀ। ਹਾਂਜੀ। ਠੀਕ ਹੈ।
ਬਾਬਾ ਫੂਲ ਦਾ ਜਦੋਂ ਦੇਹਾਂਤ ਹੋਇਆ, ਉਸਦੇ ਸੰਸਕਾਰ ਵਿੱਚ ਪਰਿਵਾਰ ਨਾਲ ਉਸਦੀ ਮਾਈ ਰੱਜੀ ਦੀ ਕੋਈ ਕਹਾ ਸੁਣੀ ਹੋਈ।
ਹਾਂਜੀ। ਹਾਂਜੀ। ਮੰਨ ਲਓ ਥੋੜੀ ਬਹੁਤੀ ਕੋਈ ਘਰੇ ਬਹਿਸ ਹੋ ਗਈ ਇਹਨਾਂ ਦੀ।
ਹਾਂ, ਬਹਿਸ ਹੋਈ ਸੰਸਕਾਰ ਵੇਲੇ।
ਹਾਂਜੀ।
ਉਸ ਤੋਂ ਲੜਾਈ ਝਗੜੇ ਉਪਰੰਤ ਨਾਰਾਜ਼ ਹੋ ਕੇ ਉਹ ਆਪਦੇ ਪਿੰਡ ਆਈ ਸਿਧਾਣੇ।
ਹਾਂਜੀ। ਅੱਛਾ ਜੀ।
ਸਿਧਾਣੇ ਵਾਲਿਆਂ ਨੇ ਕਿਹਾ ਵੀ ਫੂਲ ਤਾਂ ਬਹੁਤ ਨੇੜੇ ਹੈ, ਤੁਸੀਂ ਇਸ ਤਰ੍ਹਾਂ ਇੱਥੇ ਨਾ ਰਹੋ, ਕਿਤੇ ਹੋਰ ਚਲੇ ਜਾਓ।
ਹਾਂਜੀ। ਠੀਕ ਹੈ ਜੀ। ਖਤਰਾ ਮੰਨ ਲਓ ਇਹਨਾਂ ਨੂੰ ਉਹਨਾਂ ਤੋਂ ਲੱਗਿਆ ਇਹਨਾਂ ਨੂੰ।
ਖਤਰਾ ਅਨੁਭਵ ਹੋਇਆ ਸਮੇਂ ਦੇ ਮੁਤਾਬਕ।
ਹਾਂਜੀ। ਹਾਂਜੀ।
ਉਹ ਸੁਖਾਨੰਦ ਜੋ ਭਗਤੇ ਦੇ ਪਰਲੇ ਪਾਸੇ ਹੈ, ਆਪ ਭਗਤੇ ਭਾਈ ਦੇ ਨਾਲ ਸੁਖਾਨੰਦ ਹੈ, ਉਹ ਆਪਦੇ ਭੈਣ ਉਸ ਤੇ ਉਹਦੀ ਭੈਣ ਰਹਿ ਰਹੀ ਸੀ, ਉੱਥੇ ਚਲੀ ਗਈ।
ਭਗਤਾ ਭਾਈ ਦੇ ਨਾਲ ਸੁਖਾਨੰਦ। ਠੀਕ ਹੈ ਜੀ। ਠੀਕ ਹੈ। ਸੁਖਾਨੰਦ ਮੰਨ ਲਓ ਉਹ ਚਲੀ ਗਈ ਜੀ।
ਸੁਖਾਨੰਦ ਚਲੀ ਗਈ।
ਹਾਂਜੀ।
ਕੁਝ ਸਮਾਂ ਲੰਘਿਆ ਜਾਂ ਕੁਝ ਸਾਲ ਲੰਘੇ, ਰਾਮ ਸਿੰਘ ਤੇ ਤਰਲੋਕ ਸਿੰਘ ਨੇ ਆਪਦੀ ਛੋਟੀ ਮਾਈ,
ਹਾਂਜੀ। ਇਹ ਰਾਮ ਸਿੰਘ ਤੇ ਤਰਲੋਕ ਸਿੰਘ ਸੀ ਜੀ, ਇਹ ਕੌਣ ਸੀ?
ਇਹ ਬਾਬੇ ਫੂਲ ਦੇ ਪਹਿਲੇ ਵਿਆਹ ਦੇ ਵੱਡੇ ਲੜਕੇ ਸੀ।
ਠੀਕ ਹੈ ਜੀ।
ਇਹਨਾਂ ਦਾ ਇੱਕ ਤੀਸਰਾ ਭਾਈ ਸੀ ਰਘੂ, ਜੋ ਕਿ ਛੋਟੀ ਉਮਰ ਵਿੱਚ ਹੀ ਗੁਜ਼ਰ ਗਏ।
ਠੀਕ ਹੈ। ਠੀਕ ਹੈ ਜੀ।
ਇਹ ਰਾਮ ਸਿੰਘ ਤੇ ਤਰਲੋਕ ਸਿੰਘ ਨੇ ਮਾਈ ਰਾਜੀ ਦੀ ਜਾਂ ਰੱਜੀ ਦੀ ਬਹੁਤ ਭਾਲ ਕੀਤੀ, ਪਰ ਉਹਨਾਂ ਨੂੰ ਕੋਈ ਪਤਾ ਨਾ ਲੱਗਿਆ।
ਹਾਂਜੀ।
ਫਿਰ ਆਸੇ-ਪਾਸੇ ਪਿੰਡਾਂ ਵਿੱਚ ਇਹਨਾਂ ਨੇ ਭਾਲ ਕੀਤੀ,
ਪਤਾ ਮੰਨ ਲਓ ਵੀ ਸਾਰੇ ਆਸੇ-ਪਾਸੇ ਸਾਰੇ ਪਿੰਡਾਂ ਦੇ ਵਿੱਚ ਇਹਨਾਂ ਨੇ, ਫਿਰ ਤਾਂ ਉਹ ਇੱਥੇ ਗੁੰਮਟੀ ਵੇਦੀ ਵੀ ਲੰਘ ਕੇ ਗਏ ਹੋਣੇ ਜੀ ਇਸ ਤਰ੍ਹਾਂ।
ਹੋ ਸਕਦਾ ਗਏ ਹੋਣ, ਪਰ ਅੱਗੇ ਜਾ ਕੇ ਉਹਨਾਂ ਨੂੰ ਦੱਸ ਸੁਖਾਨੰਦ ਪਈ।
ਹਾਂਜੀ। ਠੀਕ ਹੈ ਜੀ।
ਉਹ ਸੁਖਾਨੰਦ ਜਦੋਂ ਪਹੁੰਚੇ ਤੇ ਪਿੰਡ ਦਾ ਵਿਕਾਸ ਠੀਕ ਹੀ ਸੀ, ਥੋੜੀ ਜਿਹੀ ਆਬਾਦੀ ਸੀ।
ਹਾਂਜੀ। ਹਾਂਜੀ।
ਤਖਤਮਲ, ਚੰਨੂ ਤੇ ਝੰਡੂ ਇਹਨਾਂ ਨੂੰ ਖੇਡਦੇ ਮਿਲੇ ਪਿੰਡੋਂ ਬਾਹਰ, ਪਿੰਡ ਦੀ ਫਿਰਨੀ ਤੇ ਜਾਂ ਸੁਖਾਨੰਦ ਪਿੰਡ ਦੀ ਗਲੀ 'ਚ।
ਹਾਂਜੀ। ਕਿੱਥੇ ਜੀ? ਇਹ ਸੁਖਾਨੰਦ? ਸੁਖਾਨੰਦ, ਠੀਕ ਹੈ ਜੀ।
ਉਹ ਬੱਚੇ ਸੀਗੇ, ਇਹ ਕਾਫੀ ਜਵਾਨ ਸੀ, ਇਹਨਾਂ ਨੇ ਸਿਆਣੇ ਤੇ ਉਹਨਾਂ ਨੂੰ ਕਿਹਾ ਵੀ ਜੇ ਤੁਹਾਨੂੰ ਕੋਈ ਮਾਰ ਜੇ, ਤੁਸੀਂ ਇੱਥੇ ਖੇਡਦੇ ਫਿਰਦੇ ਆ।
ਹਾਂਜੀ। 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 ਹਾਂਜੀ।
ਉਹ ਕਹਿੰਦੇ ਵੀ ਸਾਡੇ ਵੱਡੇ ਭਾਈ ਹੈਗੇ ਰਾਮ ਸਿੰਘ ਤੇ ਤਰਲੋਕ ਸਿੰਘ, ਵੈਸੇ ਉਹ ਰਾਮਾ ਤੇ ਤਰਲੋਕਾ ਕਰਕੇ ਜ਼ਿਆਦਾ ਮਸ਼ਹੂਰ ਹੋਏ।
ਹਾਂਜੀ। ਠੀਕ ਹੈ।
ਉਹ ਕਹਿੰਦੇ ਵੀ ਉਹ ਤੁਹਾਨੂੰ ਛੱਡਣਗੇ ਨਹੀਂ ਜੇ ਤੁਸੀਂ ਸਾਨੂੰ ਕੁਛ ਕਿਹਾ ਤਾਂ।
ਠੀਕ ਹੈ ਜੀ।
ਉਹਨਾਂ ਨੇ ਮਤਲਬ ਬੱਚੇ ਆਪਦੇ ਗੋਦੀ ਚੱਕੇ ਜਾਂ ਉਂਗਲ ਲਾਏ ਵੀ ਮਾਸੀ ਕਿੱਥੇ ਆ ਦੱਸੋ।
ਹਾਂਜੀ।
ਉਹ ਕਹਿੰਦੇ ਆ ਜਾਓ। ਉਹ ਮੂਹਰੇ ਚੱਲ ਪਏ ਬੱਚੇ ਮਗਰ, ਤੇ ਉਹ ਉਹਨਾਂ ਦੀ ਭੈਣ ਦੇ ਘਰੇ ਲੈ ਗਏ।
ਠੀਕ ਹੈ। ਮਤਲਬ ਸੁਖਾਨੰਦ ਘਰੇ ਲੈ, ਸੁਖਾਨੰਦ ਲੈ ਗਏ ਘਰੇ, ਘਰੇ ਲੈ ਗਏ ਸੁਖਾਨੰਦ।
ਸੁਖਾਨੰਦ ਲੈ ਗਏ। ਹਾਂ, ਲਿਆ ਕੇ ਤੇ ਉਹਨਾਂ ਨੂੰ ਕਿਹਾ ਮਾਸੀ ਵੀ ਆਏ ਤਾਂ ਠੀਕ ਨਹੀਂ, ਤੂੰ ਸਾਡੇ ਨਾਲ ਪਿੰਡ ਚੱਲ ਫੂਲ,
ਮਤਲਬ ਇੱਥੇ ਮੰਨ ਲਓ ਰਾਮਪੁਰੇ ਦੇ ਨਾਲ ਵੀ ਇੱਥੇ।
ਰਾਮਪੁਰੇ ਦੇ ਨਾਲ ਫੂਲ, ਹਾਂ ਵੀ ਉੱਥੇ ਰਹਾਂਗੇ।
ਠੀਕ ਹੈ। ਠੀਕ ਹੈ ਜੀ। ਜਿਹਨੂੰ ਬਾਬਾ ਫੂਲ ਵੀ ਕਹਿ ਦਿੰਦੇ।
ਉਹ ਜਿਹਨੂੰ ਬਾਬਾ ਫੂਲ ਵੀ ਕਿਹਾ ਗਿਆ।
ਠੀਕ ਹੈ ਜੀ।
ਤੇ ਉਹ ਉੱਥੋਂ ਗੱਡੇ ਦੇ ਉੱਪਰ ਜੋ ਵੀ ਕੁਛ ਸਮਾਨ ਸੀ ਉਹ ਲੱਦਿਆ ਉਹ ਸੁਖਾਨੰਦ ਤੋਂ, ਤੇ ਉਹ ਚੱਲ ਪਏ ਸਵੇਰੇ।
ਅੱਛਾ ਜੀ, ਸੁਖਾਨੰਦ ਤੋਂ। ਹੂੰ।
ਉੱਥੋਂ ਗੱਡੇ ਰਸਤੇ ਵਿਖੜੇ ਪੈਂਦੇ ਸੀ, ਆਉਂਦੇ ਆਉਂਦੇ ਉਹ
ਹਾਂਜੀ। ਇਹ ਰਾਹ ਤਾਂ ਹੁਣ ਤੱਕ ਵੀ ਕੱਚੇ ਰਹੇ ਜੀ ਭਗਤੇ ਤੋਂ ਆਪਾਂ ਦੇਖੀਏ।
ਕੱਚੇ ਰਹੇ। ਹਾਂ, ਭਗਤ ਤੇ ਸੁਖਾਨੰਦ ਕੱਚਾ ਸੀ, ਕੱਚੇ ਰਹੇ ਸੀ।
ਹਾਂ, ਕੱਚੇ ਰਹੇ ਰਾਹ, ਇਹ ਖੁਦ ਮੇਰੇ ਵੇਖਣ ਦੀਆਂ ਗੱਲਾਂ।
ਇੱਥੇ ਫਿਰ ਆ ਕੇ ਉਹਨਾਂ ਨੇ ਇਸ ਜਗ੍ਹਾ ਤੇ ਜਿੱਥੇ ਗੁੰਮਟੀ ਪਿੰਡ ਦਾ ਬੰਨਣ ਹੁੰਦਾ, ਉੱਥੇ ਆ ਕੇ ਰਾਤ ਰਹੇ।
ਹਾਂਜੀ। ਇੱਥੇ ਇਸ ਪਿੰਡ ਦੇ ਵਿੱਚ?
ਇਸ ਪਿੰਡ ਵਿੱਚ।
ਇਹ ਸਥਾਨ ਤੁਹਾਡੇ ਪਿੰਡ ਦੇ ਵਿੱਚ ਹੈਗਾ ਜੀ?
ਪਿੰਡ ਦੇ ਵਿੱਚ ਹੈ, ਪਰ ਉਹਦੀ ਕੋਈ ਨਿਸ਼ਾਨੀ ਨਹੀਂ। ਉੱਥੇ ਘਰਾਂ ਦੀ ਆਬਾਦੀ ਆ, ਆਬਾਦੀ ਵਿੱਚ ਆ ਗਿਆ।
ਹਾਂਜੀ। ਠੀਕ ਹੈ। ਠੀਕ ਹੈ।
ਤੇ ਦੱਸਣ ਅਨੁਸਾਰ ਵੱਡੇ ਵਡੇਰਿਆਂ ਦੇ ਵੀ ਉਹ ਮਤਲਬ ਪਿੰਡ ਦਾ ਵਿਚਾਲਾ ਸੈਂਟਰ ਹੈ।
ਹਾਂਜੀ। ਹਾਂਜੀ। ਇਹ ਕਿੱਥੇ ਸਥਾਨ ਹੈ, ਇਹ ਕੋਈ ਨਿਸ਼ਾਨੀ ਇਸ ਪਿੰਡ ਦੀ?
ਉਸ ਪਿੰਡ ਦੀ ਜਿੱਥੇ ਆਯੁਰਵੈਦਿਕ ਦੀ ਡਿਸਪੈਂਸਰੀ ਹੈ।
ਮੰਨ ਲਓ ਜਿਹੜੀ ਤੁਸੀਂ ਦੱਸ ਰਹੇ ਸੀ ਵੀ ਧਰਮਸ਼ਾਲਾ ਵੀ ਉਸ ਥਾਂ ਤੇ।
ਧਰਮਸ਼ਾਲਾ ਵੀ ਹੈ, ਉਹ ਇੱਕ ਉੱਥੇ ਧਰਮਸ਼ਾਲਾ ਕਹਿੰਦੇ ਆ ਵੀ ਉਹ ਸਾਰੇ ਪਿੰਡ ਦੀ ਸਾਂਝੀ ਸੀ ਕਿਸੇ ਵਕਤ।
ਕੁਛ ਬਜ਼ੁਰਗ ਕਹਿੰਦੇ ਵੀ ਸਭ ਤੋਂ ਪਹਿਲਾਂ ਖੜੌਂਜਾ ਹੀ ਉਸ ਗਲੀਆਂ ਦੇ ਵਿੱਚ ਲੱਗਿਆ ਸੀਗਾ।
ਹਾਂ, ਉਸ ਪਿੰਡ ਦੇ ਵਿੱਚ ਖੜੌਂਜਾ ਉਸ ਪਿੰਡ ਦੇ ਵਿੱਚ ਲੈ ਕੇ ਉਸ ਤੋਂ ਲੈ ਉਸ ਪਿੰਡ ਵਿੱਚ ਦੀ ਲੰਘ ਕੇ ਤੇ ਬੱਸ ਸਟੈਂਡ ਤਾਈਂ ਪਹੁੰਚਿਆ ਸੀ ਖੜੌਂਜਾ।
ਹੋ ਸਕਦਾ ਵੀ ਇਸੇ ਕਾਰਨ ਹੀ ਉਹ ਖੜੌਂਜਾ ਠੀਕ ਹੈ ਜੀ।
ਤੇ ਉਸ ਤੇ ਜਦੋਂ ਉਹ ਰਾਤ ਰਹੀ, ਉੱਥੇ ਇੱਕ ਸਾਧ ਰਹਿੰਦਾ ਸੀ ਜੋ ਕਿ ਆਸੇ-ਪਾਸੇ ਦੇ ਪਿੰਡ ਜਿਵੇਂ ਜਲਾਲ ਜਾਂ ਕੋਠਾ ਗੁਰੂ ਕਾ, ਇਸ ਪਿੰਡ, ਇਹਨਾਂ ਪਿੰਡਾਂ 'ਚ ਕੋਈ ਰੋਟੀ ਪਾਣੀ ਦਾ ਪ੍ਰਬੰਧ ਕਰਦਾ ਸੀ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਔਰ ਇੱਕ ਛੱਪੜ ਸੀ, ਛੱਪੜ ਵਿੱਚੋਂ ਮਿੱਟੀ ਕੱਢ ਕੇ ਉਹ ਸੈਂਟਰ ਦੇ ਵਿੱਚ, ਹਾਂ, ਮਿੱਟੀ ਕੱਢ ਕੇ ਉਹ ਟਿੱਲੇ ਦੀ ਤਰ੍ਹਾਂ, ਗੁੰਮਟ ਦੀ ਤਰ੍ਹਾਂ ਬਣਾ ਲੈਂਦਾ ਸੀ।
ਇਸ ਪਿੰਡ ਦੇ ਸੈਂਟਰ ਦੇ ਵਿੱਚ ਛੱਪੜ ਸੀ ਪਹਿਲਾਂ। ਠੀਕ ਹੈ। ਮੈਂ ਗੁੰਮਟੀ ਜੀ ਬਣਾ ਲਈ ਮੰਨ ਲਓ ਇੱਕ।
ਗੁੰਮਟ ਜਿਹਾ, ਹਾਂ, ਬਣਾ ਲੈਂਦਾ ਸੀ ਉਹ
ਮੰਨ ਲਓ ਛੱਪਰ ਵਾਂਗੂ, ਛੱਪਰ ਨੁਮਾ ਕੁਛ ਬਣਾਇਆ ਹੋਣਾ ਰਹਿਣ ਵਾਸਤੇ ਉਹ।
ਰਹਿਣ ਵਾਸਤੇ। ਉਹ ਰਾਤ ਪੈ ਗਈ ਇੱਥੇ, ਰਾਤ ਰਹੇ ਰਾਮ ਸਿੰਘ ਤੇ ਤਰਲੋਕ, ਰਾਮਾ ਤੇ ਤਰਲੋਕਾ।
ਉਸ ਟਾਈਮ ਤੇ ਮੰਨ ਲਓ ਗੱਡਿਆਂ ਤੇ ਜਾਂ ਇਹਨਾਂ ਚੀਜ਼ਾਂ ਤੇ ਹੁੰਦੇ ਸੀ ਜਾਂ ਪੈਦਲ ਸੀਗੇ?
ਇਸ ਤਰ੍ਹਾਂ ਹੀ ਸਵਾਰ ਸੀ ਜਾਂ ਘੋੜਿਆਂ ਤੇ।
ਹਾਂ, ਘੋੜਿਆਂ ਤੇ।
ਤੇ ਉਹ ਰਾਮਾ ਤੇ ਤਰਲੋਕਾ ਤਾਂ ਆਪਦੇ ਪਿੰਡ ਫੂਲ ਚਲੇ ਗਏ ਤੇ ਮਾਈ ਰੱਜੀ ਇੱਥੇ ਰਹੀ, ਗੁੰਮਟੀ ਕਲਾਂ, ਜਿੱਥੇ ਜੋ ਮਗਰੋਂ ਉਹ ਰਾਤ ਨੂੰ ਸਾਧ ਨਾਲ ਰਾਏ ਕਰਦੀ ਆ ਵੀ ਬਾਬਾ ਮੈਨੂੰ ਖਤਰਾ, ਨਾਲ ਤਖਤਮਲ ਤੇ ਝੰਡੂ, ਚੰਨੂ ਤੇ ਝੰਡੂ ਡਰ ਸੀ, ਨੁਕਸਾਨ ਨਾ ਕਰ ਦੇਣ ਮੇਰਾ ਤੇ ਮੇਰੇ ਬੱਚਿਆਂ ਦਾ।
ਹਾਂਜੀ। ਇੱਥੇ ਗੁੰਮਟੀ ਕਲਾਂ 'ਚ। ਠੀਕ ਹੈ। ਹਾਂਜੀ। ਠੀਕ ਹੈ। ਵੀ ਉਹਨਾਂ ਦੇ ਮਨ ਦੇ ਵਿੱਚ ਡਰ ਸੀ ਵੀ ਮੈਨੂੰ ਉਹ ਨੁਕਸਾਨ ਨਾ ਕਰ ਦੇਣ। ਬੱਚੇ ਇੱਥੇ ਸੀ?
ਬੱਚੇ ਨਾਲ ਸੀ।
ਠੀਕ ਹੈ।
ਉਹ ਕਹਿੰਦਾ ਫਿਰ ਵੀ ਮਾਈ ਤੁਸੀਂ ਪਿੰਡ ਬੰਨ੍ਹ ਲਓ।
ਠੀਕ ਹੈ ਜੀ।
ਉਹ ਸਵੇਰੇ ਉਹ ਮਾਈ ਦੀ ਗੱਲ ਠੀਕ ਲੱਗੀ। ਜਦੋਂ ਸਵੇਰੇ ਰਾਮਾ ਤੇ ਤਰਲੋਕਾ ਆਏ, ਉਹਨੇ ਆਪਦੇ ਮਨ ਦੀ ਗੱਲ ਦੱਸੀ ਵੀ ਮੈਂ ਇੱਥੇ ਪਿੰਡ ਬੰਨ੍ਹਣਾ।
ਠੀਕ ਹੈ। ਹਾਂਜੀ। ਠੀਕ ਹੈ।
ਉਹ ਸਾਧ ਦੇ ਦੱਸਣ ਅਨੁਸਾਰ ਸੰਤ ਦੇ ਵੀ ਗੁੰਮਟੀ, ਗੁੰਮਟ, ਉਹ ਗੁੰਮਟ ਨੂੰ ਦੇਖ ਕੇ ਗੁੰਮਟੀ ਨਾਂ ਦਾ ਪਿੰਡ ਬੰਨਿਆ।
ਹੂੰ। ਅੱਛਾ, ਗੁੰਮਟ ਦੇ ਨਾਂ ਤੇ ਹੀ ਗੁੰਮਟੀ ਕਲਾਂ ਬਣ ਗਿਆ।
ਗੁੰਮਟ ਨਾਂ ਬੰਨਿਆ ਉੱਥੇ।
ਠੀਕ।
ਫਿਰ ਉਹਨਾਂ ਨੇ ਰਾਮ ਸਿੰਘ ਤੇ ਰਾਮੇ ਤੇ ਤਰਲੋਕੇ ਨੇ ਆਪਦਾ ਘੋੜਾ ਫਿਰਿਆ, ਦੱਸਿਆ ਲੋਕਾਂ ਨੂੰ ਵੀ ਇਹ ਸਾਡਾ ਪਿੰਡ ਆ, ਸਾਡੇ ਭਾਈਆਂ ਦਾ ਪਿੰਡ ਆ।
ਹਾਂਜੀ। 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 ਹਾਂਜੀ।
ਤੇ ਉਹ ਪਿੰਡ ਦੀ ਜ਼ਮੀਨ ਤੇ ਜਿੰਨੇ ਤੇ ਘੋੜਾ ਫਿਰਿਆ ਉਹਦੇ ਤੇ ਕਬਜ਼ਾ ਕੀਤਾ ਗਿਆ।
ਹਾਂਜੀ।
ਇਸ ਪਿੰਡ ਦੀਆਂ ਹੱਦਾਂ
ਹੂੰ।
ਜਲਾਲ, ਕੋਠਾ ਗੁਰੂ, ਦਿਆਲਪੁਰਾ, ਦਿਆਲਪੁਰਾ, ਮਿਰਜੇਗਾ, ਸੇਲਵਰਾ, ਭਾਈ ਰੂਪਾ ਵਗੈਰਾ ਨਾਲ
ਮੰਨ ਲਓ ਜਿਹੜੇ ਤੁਹਾਡੇ ਪਿੰਡ ਨਾਲ ਲੱਗ ਰਹੇ। ਹਾਂਜੀ। ਹਾਂਜੀ। ਜਿਹੜੇ ਤੁਹਾਡੇ ਮੰਨ ਲਓ ਆਲੇ ਦੁਆਲੇ ਪਿੰਡ ਘੁੰਮਦੇ, ਉਹਨਾਂ ਦੇ ਨਾਲ ਇਹਨਾਂ ਦੀਆਂ ਹੱਦਾਂ ਲੱਗਦੀਆਂ।
ਨਾਲ ਲੱਗਦੀਆਂ ਹਨ। ਹਾਂ,
ਠੀਕ ਹੈ ਜੀ। ਤੇ ਫਿਰ ਚਲੋ ਉਹ ਤਾਂ ਜੋ ਗੁੰਮਟੀ ਕਲਾਂ ਪਿੰਡ ਵੱਜ ਗਿਆ, ਫਿਰ ਇਹਨਾਂ ਦੇ ਰਾਜ ਘਰਾਣੇ ਨਾਲ ਸੰਬੰਧ ਕਿਸ ਤਰ੍ਹਾਂ ਸੀਗੇ ਇਹਨਾਂ ਦੇ?
ਇਹ ਸਕੇ ਹੀ ਸੀਗੇ ਆਪਸ ਵਿੱਚ ਦੀ, ਮਤਰੇਈ ਮਾਂ ਦੇ ਲੜਕੇ ਸੀ।
ਅੱਛਾ ਜੀ।
ਇਹਨਾਂ ਦੇ ਬਾਬੇ ਫੂਲ ਦੇ ਦੋ ਵਿਆਹ ਵਾਲੇ, ਰਾਮ ਸਿੰਘ ਤੇ ਤਰਲੋਕ ਸਿੰਘ। ਰਾਮ ਸਿੰਘ ਦੀ ਤੇ ਤਰਲੋਕ ਸਿੰਘ ਦੀ ਰਾਜ ਜਿਹੜੀ ਔਲਾਦ ਸੀ ਅੱਗੇ ਜਾ ਕੇ ਉਹ ਪਟਿਆਲਾ ਰਾਜ ਘਰਾਣੇ ਦੇ ਵਾਰਸ ਬਣੇ।
ਹਾਂਜੀ।
ਤਰਲੋਕ ਸਿੰਘ ਦੀ ਔਲਾਦ ਸੀ ਜਿਹੜੀ, ਉਹ ਨਾਭਾ ਰਿਆਸਤ ਦੀ ਵਾਰਸ ਬਣੇ।
ਨਾਭਾ ਤੇ ਪਟਿਆਲਾ ਮੰਨ ਲਓ ਦੋਨਾਂ ਰਿਆਸਤਾਂ ਤੇ ਨਾਭਾ ਇਹ ਜਿਹੜੀ ਰਿਆਸਤ ਹੈ ਪਟਿਆਲੇ ਹੇਠ ਆਉਂਦੀ ਸੀ ਕਿ ਨਾਭੇ ਹੇਠ ਆਉਂਦੀ ਸੀ ਜਿਹੜੀ ਇੱਧਰ ਗੁੰਮਟੀ ਕਲਾਂ ਦੀ?
ਦੋਨਾਂ ਰਿਆਸਤਾਂ ਦੇ ਵਾਰਸ ਸੀ। ਗੁੰਮਟੀ ਕਲਾਂ ਨਾਭੇ ਹੇਠ।
ਨਾਭੇ।
ਨਾਭੇ ਦੇ ਹੇਠ ਆਉਂਦੀ ਸੀ।
ਠੀਕ ਹੈ ਜੀ।
ਤੇ ਨਾਭਾ ਰਿਆਸਤ ਛੋਟੀ ਸੀ, ਪਟਿਆਲਾ ਰਿਆਸਤ ਬਹੁਤ ਵੱਡੀ ਸੀ।
ਠੀਕ ਹੈ ਜੀ। ਤੇ ਫਿਰ ਇੱਥੇ ਇਹ ਵੀ ਸੁਣਿਆ ਜਾਂਦਾ ਵੀ ਜੋ ਇੱਥੇ ਖੂਹ ਸੀ, ਉਸ ਤੋਂ ਰਾਜੇ ਕਿਸੇ ਟਾਈਮ ਕਹਿੰਦੇ ਗਾਗਰ ਦੀ, ਪਾਣੀ ਦੀ ਗਾਗਰ ਵੀ ਜਾਂਦੀ ਹੁੰਦੀ ਸੀ, ਕੀ ਇਹ ਸੱਚ ਹੈ ਵੀ?
ਹਾਂ, ਇਹ ਸੱਚ ਹੈ, ਪਾਣੀ ਦੀ ਗਾਗਰ ਨਾਭਾ ਖਾਨਦਾਨ ਨੂੰ ਇੱਥੋਂ ਜਾਂਦੀ ਰਹੀ ਆ।
ਹਾਂਜੀ।
ਪਟਿਆਲਾ ਖਾਨਦਾਨ ਨੂੰ ਵੀ ਇੱਥੋਂ ਪਾਣੀ ਜਾਂਦਾ ਰਿਹਾ ਖੂਹ ਤੋਂ, ਜੋ ਕਿ ਪਿੰਡ ਗੁੰਮਟੀ ਕਲਾਂ ਦੇ ਗੁਰਦੁਆਰਾ ਸਾਹਿਬ ਦੇ ਨਾਲ, ਧਰਮਸ਼ਾਲਾ ਦੇ ਨਾਲ ਹੀ।
ਇਹ ਖੂਹ ਵੀ ਫਿਰ ਰਾਜਾ ਵੱਲੋਂ ਪਟਵਾਇਆ ਗਿਆ ਸੀ ਕਿ ਪਿੰਡ ਵੱਲੋਂ?
ਨਹੀਂ, ਪਿੰਡ ਵੱਲੋਂ ਪਟਿਆ ਗਿਆ ਸੀ। ਉਹਨੇ ਪਿੰਡ ਨਾਲ ਸੰਬੰਧ ਹੋਣ ਕਰਕੇ ਉਹਨਾਂ ਨੇ ਇਸ ਪਾਣੀ ਨੂੰ ਪੀਣਾ ਆਪਦਾ ਹੱਕ ਜਾਂ ਮਤਲਬ ਮਾਣ ਸਮਝਿਆ।
ਅੱਛਾ, ਇਹਨਾਂ ਦੇ ਪਿੰਡ ਦੇ ਨਾਲ ਭਾਈਚਾਰਾ ਮੰਨ ਲਓ ਵੀ ਗਾਂਹ ਦੀ ਗਾਂਹ ਚਾਚੇ ਤਾਇਆਂ ਦੇ ਜੋ ਵੀ ਲੜਕੇ ਸੀਗੇ, ਉਹ ਇਸ ਪਿੰਡ ਦੇ ਵਿੱਚ ਵਸੇ ਰਾਜਿਆਂ ਦੇ।
ਰਾਜਿਆਂ ਦੇ ਇਸ ਪਿੰਡ ਵਿੱਚ ਵਸੇ।
ਹਾਂਜੀ।
ਤੇ ਉਹ ਪਿੰਡ ਨੂੰ ਮਾਣ ਬਖਸ਼ਦੇ ਰਹੇ, ਵਿਆਹ ਸ਼ਾਦੀਆਂ ਤੇ ਵੀ ਬੁਲਾਉਂਦੇ ਰਹੇ। ਇਹ ਸਾਡੇ ਪਿੰਡ ਗੁੰਮਟੀ ਕਲਾਂ ਦੇ ਲੋਕ ਵਿਆਹਾਂ ਸ਼ਾਦੀਆਂ ਤੇ ਜਾਂਦੇ ਰਹੇ। ਰਾਜਾ ਵੀ ਗਾਹੇ ਬਗਾਹੇ ਇੱਥੋਂ ਦੀ ਲੰਘਦਾ ਟੱਪਦਾ ਇਹਨਾਂ ਨੂੰ ਮਿਲਣ ਦਾ ਮਾਣ ਬਖਸ਼ਦਾ ਰਿਹਾ ਤੇ ਮਾਣ ਸਮਝਦਾ ਰਿਹਾ ਵੀ ਇਹ ਮੇਰਾ ਭਾਈਚਾਰਾ ਹੈ।
ਇਸੇ ਪਿੰਡ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਕੋਈ ਵਸਿੰਦਾ ਹੈ ਜਿਨ੍ਹਾਂ ਦੇ ਅੱਜ ਵੀ ਕੋਈ ਰਾਜਾ ਨਾਲ ਕੋਈ ਮਾੜਾ ਮੋਟਾ ਸੰਬੰਧ ਹੋਵੇ ਵੀ ਜਿਹੜੇ ਇਹਨਾਂ ਦੇ ਨੇੜਤਾ ਹੋਣ ਜ਼ਿਆਦਾ ਪਰਿਵਾਰ?
ਤਕਰੀਬਨ ਸਾਰਾ ਪਿੰਡ ਇੱਕੋ ਜਿਹਾ ਹੀ ਹੈ, ਇੱਕੋ ਮਤਲਬ ਮਾਈ ਦੀ ਔਲਾਦ ਹੈ, ਇੱਕੋ ਬਾਪ ਦੀ ਔਲਾਦ ਹੈ ਗੁੰਮਟੀ ਕਲਾਂ।
ਹਾਂਜੀ।
ਉਸ ਪਿੰਡ ਆ ਕੇ, ਘਰ ਆ ਕੇ ਬਾਹਰੋਂ ਵਸੇ ਆ, ਬਾਕੀ ਤਕਰੀਬਨ ਸਾਰਾ ਇੱਕੋ ਹੈ। ਜੇ ਦੇਖਿਆ ਜਾਵੇ ਤਾਂ ਸਾਰੇ ਪਿੰਡ ਦੇ ਰਾਜਿਆਂ ਨਾਲ ਇੱਕੋ ਜਿਹੇ ਸੰਬੰਧ ਹੀ ਸੀ, ਪਰ ਕੁਝ ਲੋਕ ਹੈ ਜਿਹੜੇ ਪੜ੍ਹੇ ਲਿਖੇ ਸੀਗੇ, ਉਹਨਾਂ ਦੇ ਨਾਲ ਸੰਬੰਧ ਸੀਗੇ।
ਜਿਵੇਂ ਆਪਾਂ ਜਗਦੀਪ ਸਿੰਘ
ਜਗਦੀਪ ਸਿੰਘ ਓਵਰਸੀਅਰ ਕੇ, ਉਹਨਾਂ ਦਾ ਬਾਪ ਮਹਿੰਦਰ ਸਿੰਘ ਉਹਨਾਂ ਦਾ ਚਾਚਾ ਸੀ, ਬਲਵੀਰ ਸਿੰਘ ਉਹਨਾਂ ਦਾ ਬਾਪ ਸੀ।
ਹਾਂਜੀ।
ਤੇ ਮਤਲਬ ਉਹਨਾਂ ਦੇ ਦਾਦਾ ਜੀ ਦੇ ਵੀ ਬਲਵੰਤ ਸਿੰਘ ਦੇ ਚੰਗੇ ਸੰਬੰਧ ਰਹੇ ਆ।
ਬਲਵੰਤ ਸਿੰਘ। ਜਿਨ੍ਹਾਂ ਨੇ ਲੌਰਡ ਘਰੀਏ ਸਿੱਧੂ ਦੀ ਮੰਨ ਲਓ ਹਿਸਟਰੀ ਲਿਖੀ। ਤੇ ਇਹ ਲੌਰਡ ਘਰੀਏ ਦਾ ਮਤਲਬ ਕੀ ਹੈ ਜੀ? ਇਹ ਲੌਰਡ ਘਰੀਆ ਕਿਉਂ ਕਿਹਾ ਜਾਂਦਾ ਹੈ?
ਲੌਰਡ ਘਰੀਏ ਦਾ ਮਤਲਬ ਇਹ ਆ ਵੀ ਲੌਢਾ ਵੇਲਾ ਪਿਛਲੇ ਪੱਖ ਨੂੰ ਕਿਹਾ ਗਿਆ।
ਮੰਨ ਲਓ ਪੰਜਾਬੀ ਦੀ ਠੇਠ ਭਾਸ਼ਾ।
ਠੇਠ ਭਾਸ਼ਾ ਪਿਛਲੇ ਪੱਖ ਨੂੰ।
ਜਿਵੇਂ ਆਪਾਂ ਛੋਟੇ ਨੂੰ ਮੰਨ ਲਓ ਵੀ
ਛੋਟੇ ਨੂੰ ਕਹਿ ਦਿੰਦੇ ਆ, ਇਹ ਛੋਟੀ ਮਾਈ ਦੀ ਔਲਾਦ ਸੀ, ਪਿਛਲੇ ਪੱਖ ਦੀ ਸੀ, ਇਸ ਕਰਕੇ ਇਹ ਲੌੜ ਘਰੀਏ ਕਹਿਲਾਏ।
ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਧੰਨਵਾਦ ਜੀ।
ਇੰਨੀ ਜਾਣਕਾਰੀ ਦੇਣ ਲਈ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਠੀਕ।